ਮਲਕੀਤ ਨੇ ਦਿੱਤਾ ਸੀ ਬਾਪੂ ਨੂੰ ਬੱਕਰਾ।
ਠੀਕ ਆ ਜੀ। ਅੰਕਲ, ਤੁਸੀਂ ਲੈ ਲਿਆ?
ਨਹੀਂ ਦਿੱਤਾ ਇਹਨੇ ਬੱਕਰਾ, ਸੇੜੀ ਆ ਉਹਨੇ।
ਨਹੀਂ ਨਹੀਂ, ਦੇਤਾ ਯਾਰ।
ਨਹੀਂ ਦਿੱਤਾ ਯਾਰ, ਮੈਂ ਨਹੀਂ ਦਿੱਤਾ ਬੱਕਰਾ ਨਹੀਂ।
ਕਿੰਨੇ ਆਂਦਾ ਉਹ?
ਕਮਾਲ ਆ ਮਲਕੀਤ ਯਾਰ।
ਆ ਕੇ ਹੁਣ ਦਿੰਦਾ ਨਹੀਂ।
1000 ਦੇ ਨਫੇ ਨਾਲ ਯਾਰ ਕਹਿਤਾ।
ਹਾਂ ਬਈ।
ਦੇ ਯਾਰ।
1000 ਦੇ ਨਫੇ ਨਾਲ ਕਹਿਤਾ।
ਠੀਕ ਆ ਫਿਰ।
ਹੈ ਠੀਕ ਆ ਬਾਈ। ਯਾਰ ਬਾਈ, ਰੋਟੀ ਉਹਨੂੰ ਵੀ ਛੱਡ ਬਜ਼ੁਰਗ ਨੂੰ।
ਬਿਲਕੁਲ।
ਉਹ ਇੰਨੀ ਵਾਟ ਆਇਆ ਵਿਚਾਰਾ।
ਮੰਨ ਪੰਚਾਇਤ ਦੀ ਯਾਰ।
ਦਿਹਾੜੀ ਬਣ ਗਈ ਤੈਨੂੰ, ਉਹਨੂੰ ਵੀ ਛੱਡ ਵਿਚਾਰੇ ਨੂੰ।
ਪਹਿਲੀ ਵਾਰੀ ਆਇਆ, ਬੋਹਣੀ ਤੇਰੀ ਚੰਗੀ ਹੋ ਗਈ।
ਬੋਹਣੀ ਮੈਂ ਕਰਾਉਂਦੇ ਨੇ।
ਪਹਿਲੀ ਵਾਰ ਨਹੀਂ, ਅੱਗੇ ਵੀ ਆਉਂਦਾ ਬਾਈ।
ਮੈਂ
ਨਹੀਂ, ਕਾਰੇ ਚਿਰ ਤੋਂ ਆਇਆ।
ਆਇਆ ਕਰੀ ਆਪਾਂ ਇਹਦੀ ਕਹਿਣਾ ਨਹੀਂ ਮੋੜਦੇ ਹੁੰਦੇ।
ਬੱਕਰਾ ਕੁਛ ਨਹੀਂ ਯਾਰ। ਚੱਲ ਠੀਕ ਆ, ਲਿਖਾਈਏ ਆਪੇ ਕਰੋ ਕੋ 12 ਮਿੰਟ ਤਰਦਾ ਦੇ ਬਸ।
ਚਲੋ ਹਾਂ ਕਰ ਲਓ।
ਲਿਖਾਈਏ।
ਹਾਂ ਕਰ ਲਓ, ਹਾਂ ਕਰ ਲਓ। ਬੱਕਰਾ ਵਿਖਾ ਦਿੰਨੇ ਬਈ। ਲਓ ਬਈ, ਆਹ ਬੱਕਰਾ ਤੀਜੀ ਵਾਰੀ ਵਿਕ ਗਿਆ ਇਹ ਇੱਥੇ ਇਸੇ ਮੰਡੀ ਦੇ ਹਰੀਕੇ ਕਲਾਂ, ਤੇ ਮਲਕੀਤ ਨੇ ਇਹ ਵੇਚਤਾ ਹੈ। ਪਹਿਲਾਂ ਬਾਈ ਲੱਖੇ ਕੋਲੇ ਸੀ, ਕੁੜੀ ਸੰਗਰ ਵਾਲੇ ਕੋਲੇ। ਉਸ ਤੋਂ ਬਾਅਦ ਮਲਕੀਤ ਨੇ ਲੈ ਲਿਆ ਛੱਤਿਆਣੇ ਵਾਲੇ ਨੇ, ਤੇ ਛੱਤਿਆਣੇ ਵਾਲੇ ਮਲਕੀਤ ਤੋਂ ਲੈ ਲਿਆ ਬਾਬੇ ਨੇ, ਨਿੰਗ ਨੇ।
ਨਹੀਂ ਹੋਇਆ।
ਆ ਬਾਬੇ ਨੂੰ ਵੀ ਦਿਸਣ ਦੇ, ਜਿਹਨੇ ਲਿਆ ਉਹਨੂੰ ਤਾਂ ਦਿਸਣ ਨਹੀਂ ਦਿੰਦੇ ਤੁਸੀਂ।
2, 3, 4, 5, 6।
ਲਿਆ ਇਹ ਤੋਂ ਵੀ ਨਹੀਂ ਜਾਂਦਾ ਨਾ, ਕਈ ਵਾਰੀ ਇਹ ਤਿਲਕ ਜਾਂਦਾ।
9, 10, 11 ਤੇ।
ਚੰਗੀ ਬੱਕਰੀ ਇੱਕ ਬਾਈ ਨੇ ਲਈ ਆ ਦੋ ਬੱਚਿਆਂ ਵਾਲੀ। ਤੇ ਬਾਕੀ ਗੱਲ ਇਹ ਹੁੰਦੀ ਆ ਵੀ ਸਾਰੀਆਂ ਦੇ ਰੇਟ ਦੱਸਣੇ ਜ਼ਰੂਰੀ ਨਹੀਂ ਹੁੰਦੇ, ਬੱਕਰੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਲਓ ਵੀ ਆਹ ਲਾਲ ਲੋਹੀਆ ਬੱਕਰੀ ਆ ਤੇ ਦੋ ਬੱਚੇ ਆ ਮਗਰ, ਬਹੁਤ ਚੰਗੇ, ਬੜਾ ਚੰਗਾ ਥਣ ਹਵਾਨਾ। ਤੇ ਰਮਾਣਾ ਅਲਬੇਲ ਸਿੰਘ ਵਾਲੇ ਸਰਪੰਚ ਕੋਲੇ ਸੀਗੀ ਤੇ ਬਾਈ ਇਹ ਲੈ ਲਈ ਇਹਨੇ ਲੱਖੇ ਨੇ, ਗੁੜੀ ਵਾਲੇ ਨੇ। ਬਹੁਤ ਬਹੁਤ ਧੰਨਵਾਦ ਬਾਈ।
ਸਾਰੇ ਰਲ ਮਿਲ ਕੇ ਬੁਰਕੀ ਬੁਰਕੀ ਆ ਜੀ, ਫਿਰ ਕੀ ਕਰੇ ਵੀ।
ਗੱਲ ਤਾਂ ਤੇਰੀ ਹੈਗੀ ਸਹੀ।
ਉੱਤੇ ਸੀ ਜਥੇਦਾਰ ਫਿਰ ਤਾਂ ਯਾਰ।
ਹੈ?
ਫਿਰ ਤਾਂ ਉੱਤੇ ਸੀਗੇ ਆਪਾਂ।
ਮੈਂ ਬੱਕਰਾ ਛੱਡ ਕੇ ਫੜ ਲੈਂਦਾ ਵੀ ਇਹ ਲਿਖਾਈ ਹੋਈ ਹੈ।
ਲਓ ਵੀ ਆਹ ਤੀਜੀ ਵਾਰੀ ਬੱਕਰਾ ਵਿਕ ਗਿਆ ਦੋਸਤੋ, 1000 ਦੇ ਨਾਲ ਫਿਰ ਹੁਣ ਹੋ ਗਿਆ ਇਹ। ਇਹ harikekalan bakramandi ਦੇ ਹੋ ਰਿਹਾ ਸੌਦੇ ਦੋਸਤੋ। ਬੱਕਰਾ ਇਹ 2000 ਹਜੇ ਨਾ ਫਾਇਦੇ 'ਚ ਹੈਗਾ। ਬਹੁਤ ਬਹੁਤ ਧੰਨਵਾਦ। ਲਓ ਵੀ harikekalan bakramandi ਦੇ ਆਖਰੀ ਇਹ ਸੌਦੇ।
ਵੀਡੀਓ ਬਣਾਈ ਜਾਵੇ ਉਹ ਯਾਰ।
ਉਹ ਇੱਥੇ ਆ ਜਾ।
ਸਰਪੰਚਾ, ਕਿੰਨੇ ਰੁਪਏ ਮੰਗੇ?
ਮੈਂ ਤਾਂ ਬਾਈ ਨੂੰ ਦੱਸਿਆ ਵੀ।
ਕਿੰਨੇ ਦੱਸਿਆ ਜੀ, ਦੱਸ ਦਿਓ।
ਯਾਰ, ਭਾਵੇਂ 50,000 ਮੰਗ ਲਾ।
ਮੈਂ ਤਾਂ ਮੈਂ ਤਾਂ ਸੁਣ ਤਾਂ ਲੈ, ਮੈਂ
ਸਰਪੰਚਾ, ਮਾਲ ਮੁੱਲ ਹੀ।
ਚੀਜ਼ ਤਾਂ ਬਹੁਤ ਸੋਹਣਾ, ਸੋਨੇ ਦੇ ਭਾਈ ਵਿਕਣਾ।
ਸੁਣ ਤਾਂ ਲੈ, ਮੈਂ ਤਾਂ 15 ਹੀ ਮੰਗੀ ਆ,
ਕਹਿੰਦੇ ਮੂਸਾ ਭੱਜਾ ਮੌਤ ਦਾ,
ਮੌਤ ਅੱਗੇ ਖੜੀ।
ਤੇ ਹੁਣ ਇਹਨੇ ਬਾਈ ਨੇ ਬਾਈ ਨੇ ਮੈਂ ਤਾਂ ਚੱਲ 11 ਕਹਿ ਦੇਣਾ ਬਾਈ ਨੂੰ।
ਤੇ ਤੂੰ ਦੱਸ, ਤੂੰ ਦੱਸ। ਕਿੰਨੇ ਮੰਗਿਆ ਤੂੰ? ਹਾਂ
ਤੇ ਫਿਰ ਮੈਂ ਉਦੋਂ ਘਟ ਜਾਣਾ, ਉਦੋਂ ਵੀ ਮੈਂ
ਇੱਕ ਮਿੰਟ, ਇੱਕ ਮਲਕੀਤ, ਇੱਕ ਮਿੰਟ ਮੇਰੀ ਗੱਲ। ਅਸੀਂ ਕਹਿੰਦਾ 3000 ਦੀ ਦੇ ਦੇ।
ਚੱਲ ਤਿੰਨ ਵੀ।
ਤੂੰ 11 ਕਿਹਾ, ਅਸੀਂ ਕਹਿੰਦੇ 3000 ਦੀ ਦੇ ਦੇ।
ਚੱਲ ਤਿੰਨ ਹੀ ਅੱਧੀ ਦਾ ਵੀ ਤਿੰਨ।
11 ਤੋਂ ਥੱਲੇ ਆ।
3500 ਲਾਇਆ ਬਈ, ਆਪਾਂ ਝੂਠ ਨਹੀਂ ਮਾਰਦੇ।
ਇੱਕ ਮਲਕੀਤ, ਇੱਕ ਮਿੰਟ, ਤੂੰ ਉਹਨਾਂ 11 ਮੰਗ ਲੈ, 11 ਆਪਾਂ ਕਿਹੜਾ ਸੌਦਾ ਦੇਤਾ?
ਚੱਲ ਥੱਲੇ ਅਗਲੀ ਮਾਰ।
ਤੂੰ ਥੱਲੇ ਆ, ਸੱਟ ਦਾ ਮਾਰੂੰਗਾ ਤੂੰ ਮੈਨੂੰ ਕੋਈ ਦੱਸ।
ਪੂਰਾ 10 ਕਰਾ ਦੇ।
11 ਥੱਲੇ ਆ ਗਿਆ 1000।
ਮੈਂ ਤਾਂ ਕਦੇ ਮੋੜਦਾ ਨਹੀਂ।
ਮੇਰੀ ਇੱਕ ਮਿੰਟ ਗੱਲ ਸੁਣ।
ਜੇ ਕੋਈ ਕਹਿ ਵੀ ਤੇ ਮੋੜ
ਇੱਕ ਮਿੰਟ ਮੇਰੀ ਗੱਲ, ਸਰਪੰਚ ਸਾਹਿਬ ਮੇਰੀ ਇੱਕ
ਹੁਣ ਤਾਂ ਗ੍ਰਾਂਟ ਵੀ ਨਹੀਂ ਹੁੰਦੀ, ਹੁਣ ਤਾਂ ਗ੍ਰਾਂਟਾਂ
ਨਹੀਂ।
ਲਾਲ ਬੱਕਰੀਆ ਚੱਲਦਾ।
ਇੱਕ ਮਿੰਟ।
ਹੈ ਸਰਪੰਚਾ, ਹੁਣ ਤਾਂ ਗ੍ਰਾਂਟ ਵੀ ਨਹੀਂ ਹੁੰਦੇ ਆਪਾਂ ਨੂੰ ਬਈ,
ਵਾਹਿਗੁਰੂ, ਇੱਕ ਮਿੰਟ, 2 ਮਿੰਟ ਹੋਲਡ ਕਰੀ। ਇੱਕ ਮਿੰਟ ਮੇਰੀ ਗੱਲ ਸੁਣ ਸਰਪੰਚ ਸਾਹਿਬ। ਬੰਦਾ ਗਰੀਬ ਹੀ ਆ ਮੇਰੇ ਵਰਗਾ ਹੀ ਆ, ਠੀਕ ਆ?
ਨਹੀਂ, ਸਾਰੇ ਅਮੀਰ ਹੀ ਹੁੰਦੇ, ਜਿਹੜਾ ਰੋਟੀ ਘਰੇ ਖਾ ਕੇ ਸੌਂਦਾ ਸਾਰੇ ਅਮੀਰ ਹੀ।
ਉਹ ਨਹੀਂ ਬੰਦਾ, ਉਹ ਯਾਰ ਤੂੰ ਸਾਦਾ ਮਲਕੀਤ।
3500 ਲਾਇਆ ਉਹਨੇ, ਇਹ 10,000 ਤੇ ਆ ਗਿਆ।
ਸਾਦਾ ਬੰਦਾ ਹੈਗਾ, ਤੂੰ ਗੁੱਟੀ ਵਾਲੇ ਖੜੇ ਛੱਡ ਦੱਸ।
ਚੱਲ ਤੂੰ ਵੀ ਦੱਸ ਲੈ, 500 ਹੋਰ ਘੱਟ ਦੇ ਦੇ ਮੈਂ।
ਥੱਲੇ ਨੂੰ ਆ, ਥੋੜਾ ਜਿਹਾ ਥੱਲੇ ਨੂੰ ਆ।
ਜਾਂ ਹੋਰ 500 ਘਟ ਗਿਆ।
ਤੂੰ ਨਾ ਬੋਲ ਯਾਰ ਇਹਨੂੰ।
ਕਿੰਨਾ ਘਟ ਗਿਆ?
9 ਦੀ ਹੋ ਗਈ।
ਨਾ, ਗਰੀਬ ਨੂੰ ਇਹ ਕਿੱਥੇ ਮਾਰੂ?
ਫਿਰ ਉਹਨੂੰ ਪੁੱਛਿਆ ਵੀ ਨਹੀਂ ਅਸੀਂ।
ਵੇਚਣੀ ਹੈ ਬਸ।
ਲੈ ਮੈਂ ਤਾਂ ਭੋਮੇ ਕੋਲੇ ਖੜ ਜਾਣਾ ਹੋ ਗਿਆ ਲੈ।
ਬਾਈ ਨੇ ਮਲਕੀਤ ਨੇ 3500 ਲਾਇਆ ਜਾਂ 4000 ਦੀ ਹੋ ਗਈ। 500 ਮਲਕੀਤ ਦਾ ਮੈਂ ਦੇਊਂਗਾ ਜੇ ਮਲਕੀਤ ਭੱਜੇ ਮੇਰੇ 500 ਤੋਂ।
500 ਘਟਣਾ ਅੱਜ ਵੇਚ ਕੇ ਜਾਈ।
ਐ ਨੂੰ ਕਰਕੇ ਕਿੰਨੇ ਚ ਕਹਿਦਾ ਸੀਗਾ?
ਬੜੇ ਬੱਚੇ।
ਲੈ ਵੀ ਸਾਡਾ ਡਾਇਲੋਗ ਆ ਪੁਰਾਣਾ ਵੀ ਜਦੋਂ ਬੰਦੇ ਨੂੰ ਮਸਾਂ ਬਚਾਇਆ ਹੋਵੇ ਨਾ ਤੇ ਉਹ ਤੋਂ ਕੁਹਾ ਲੈਂਦੇ ਨੇ ਬੜੇ ਬਚੇ। ਅੱਜ ਸੁਖਦੇਵ ਤੋਂ ਕੁਹਾ ਲਿਆ ਵੀ ਬੜੇ ਬਚੇ ਵੀ। ਕਿਉਂ ਬਈ? ਬੜੇ ਬਚੇ ਕੁਹਾ ਲਿਆ ਅੱਜ। ਪਹਿਲਾਂ ਬਿੱਲੂ ਤੋਂ ਆਂਦੇ ਹੁੰਦੇ ਸੀ, ਕਿਉਂ ਬਿੱਲੂ?
ਮੈਂ ਤਾਂ ਹੁਣ ਵੀ ਆ ਦਿੰਦਾ।
ਹੁਣ ਵੀ ਆਖ ਦੇਣਾ ਨਾ।
ਮੋਟੀ ਇਹਦੇ ਕੋਲ ਚੱਲੇ ਬੜੇ ਬੱਚੇ ਦਾ।